ਇੱਕ ਜਿਹੜਾ ਨਵਾਂ ਮੁੱਦਾ ਉਹ ਹੈਗਾ ਡਾਕਟਰ ਦੀ ਜਿਹੜੀ ਰਜਿਸਟ੍ਰੇਸ਼ਨ ਨਾ ਮੈਡੀਕਲ, ਉਹਨਾਂ ਨੇ ਹੁਣ ਸਰਕਾਰੀ ਵਕੀਲਾਂ ਨੇ ਕੱਢ ਲਈ ਕਿ ਇੰਡੀਆ ਦੀ ਆ ਡਾਕਟਰ ਦੀ ਰਜਿਸਟਰੀ ਹੁੰਦੀ ਆ। ਉਹ ਕਈ ਵਾਰੀ ਡਾਕਟਰ ਦਾ ਨਾਂ ਪਾਉਂਦੇ ਆ, ਡਾਕਟਰ ਦਾ ਨਾਂ ਉੱਥੇ ਰਜਿਸਟ੍ਰੇਸ਼ਨ ਜਿਹੜਾ ਆਉਂਦਾ ਨਹੀਂ, ਤੇ ਫਿਰ ਉਹ ਫਾਈਲ ਕਰ ਦਿੰਦੇ ਆ ਕਿ ਇਹ ਮੈਡੀਕਲ ਜਿਹੜੇ ਜਾਲੀ ਆ।
ਅੱਛਾ। ਹਾਂ। ਓਕੇ, ਠੀਕ ਆ, ਅੱਛਾ, ਮੈਡੀਕਲ ਦੀ ਲੈਟਰ ਦੇ ਉੱਤੇ ਵੀ।
ਹੁਣ ਮੈਡੀਕਲ ਦੀ ਲੈਟਰ ਤੇ ਹੁਣ ਇਹਦੇ ਵਿੱਚ ਇਦਾਂ ਵੀ ਹੋ ਸਕਦਾ ਕਿ ਕੋਈ ਵਿੱਚ ਪੈਰਾਲੀਗਲ ਜਾਂ ਕੋਈ ਇਦਾਂ ਦਾ ਡਾਕੂਮੈਂਟ ਬਣਾਉਣ ਵਾਲਾ ਕੋਈ ਵਿੱਚ ਕਈ ਵਾਰੀ ਹੁੰਦਾ ਕਿ ਫਰਾਡੂਲੈਂਟ ਜਿਹੜੀਆਂ ਸੰਸਥਾਵਾਂ ਬੜੀਆਂ ਹੁੰਦੀਆਂ ਤੇ ਉਹ ਇੱਧਰ ਉੱਧਰ ਮੈਡੀਕਲ ਜਿੱਦਾਂ ਧੱਕੇਸ਼ਾਹੀ ਨਾਲ ਬਣਾ ਦਿੰਦੇ ਆ, ਐਕਚੁਅਲ ਹਸਪਤਾਲ ਨਹੀਂ ਹੁੰਦਾ, ਡਾਕਟਰ ਨਹੀਂ ਹੁੰਦਾ।
ਹੂੰ। ਹੂੰ।
ਤੇ ਜੱਜ ਫਿਰ ਕਈ ਵਾਰੀ ਗਵਾਹੀ ਵੀ ਦੇਣ ਨੂੰ ਕਹਿ ਦਿੰਦੇ ਆ ਡਾਕਟਰ ਨੂੰ, ਤੇ ਫਿਰ ਉਦੋਂ ਬੰਦਾ ਬਹਾਨੇ ਲਾਉਂਦਾ ਕਿ ਡਾਕਟਰ ਨਹੀਂ ਆਉਣਾ ਜਾਂ ਇਹ ਆ ਉਹ ਆ। ਤੇ ਉਹ ਚੀਜ਼ਾਂ ਹੁਣ ਜਦੋਂ ਆਪਾਂ ਅਪੀਲ ਦੇ ਵਿੱਚ ਦੇਖਦੇ ਹਾਂ ਤੇ ਜੱਜ ਕਹਿੰਦਾ ਕਿ ਮੈਂ ਕੋਈ ਵੇਟ ਨਹੀਂ ਦੇਣਾ।
ਹਾਂ।
ਤੇ ਲੈਟਰ ਦੇ ਜਿਹੜੇ ਸੀਗੇ, ਕਈ ਵਾਰੀ ਕੇਸ ਇੱਦਾਂ ਦੇ ਵੀ ਹੋਏ ਆ ਕਿ ਇੱਕ ਜਿੱਦਾਂ ਮੈਟਰ ਆਫ ਆਰ ਕੇ ਕੇ ਸੀਗਾ ਕਿ ਢਾਂਚੇ ਮਿਲਦੇ ਆ, ਤੇ ਉਹ ਜਿਹੜੇ ਕਈ ਇੱਦਾਂ ਦੇ ਵੀ ਕੇਸ ਸਾਡੇ ਕੋਲ ਅਪੀਲ ਦੇ ਵਿੱਚ ਆਏ ਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਪੰਜਾਹ ਉਹਨਾਂ ਨੇ ਲੈਟਰਾਂ ਫਾਈਲ ਕੀਤੀਆਂ ਡਿਫਰੈਂਟ ਡਿਫਰੈਂਟ ਹਸਪਤਾਲਾਂ ਦੀਆਂ, ਤੇ ਸਾਰਿਆਂ ਦੀ ਜਿਹੜੀ ਲੈਂਗੁਏਜ ਮਿਲਦੀ ਹੈ ਬੰਦੇ ਦੇ ਕੇਸ 'ਚ।
ਹੂੰ। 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 ਅੱਛਾ, ਪੰਜਾਹ ਵੱਖ-ਵੱਖ ਹਸਪਤਾਲਾਂ ਦੀਆਂ ਤੇ ਅੰਦਰ ਢਾਂਚਾ ਉਹੀ।
ਸੋ ਇੱਦਾਂ ਦੇ ਮੈਟਰ ਆਫ ਆਰ ਕੇ ਕੇ ਜਿਹੜਾ ਕਿ ਢਾਂਚੇ,
ਸੋ ਹੁਣ ਜਦੋਂ ਤੁਸੀਂ ਕਹਿੰਦੇ ਆ, ਸੌਰੀ ਮੈਂ ਤੁਹਾਡੀ ਗੱਲ ਨੂੰ ਵਿੱਚ ਟੱਕ ਰਿਹਾ, ਵੀ ਜਦੋਂ ਤੁਸੀਂ ਕਹਿੰਦੇ ਵੀ ਉਹ ਉਹ ਲੈਟਰ ਨੂੰ ਵੇਟ ਨਹੀਂ ਹੈ, ਸੋ ਮਤਲਬ ਉਹ ਉਹ ਐਵੀਡੈਂਸ ਜਾਂ ਫਾਈਲ ਤੋਂ ਬਾਹਰ ਕਰ ਦਿੱਤੀ ਜਾਂਦੀ ਹੈ?
ਉਹ ਸਰਕਾਰ ਜਿੱਦਾਂ ਹੁਣ ਦੂਜੇ ਕੇਸਾਂ ਦੇ ਐਵੀਡੈਂਸ ਵੀ ਪ੍ਰੈਜ਼ੈਂਟ ਕਰਦੀ ਆ, ਠੀਕ ਆ।
ਹਾਂਜੀ।
ਠੀਕ ਆ, ਹੁਣ ਜਿੱਦਾਂ ਇੱਕ ਜਿਹੜਾ ਕਾਫੀ ਜਿੱਦਾਂ ਅਪੀਲਾਂ 'ਚ ਸਾਨੂੰ ਦੇਖਣ ਨੂੰ ਮਿਲਦਾ ਸੰਜੀਵਨੀ ਹਸਪਤਾਲ, ਕੋਈ ਸੰਜੀਵਨੀ ਹਸਪਤਾਲ ਬਣਾ ਲਿਆ, ਤੇ ਉਹ ਸੰਜੀਵਨੀ ਹਸਪਤਾਲ ਦੇ ਮਤਲਬ ਕਿ ਸੇਮ ਹੀ ਜਿਹੜਾ ਲਹਿਜਾ ਉਹ ਹਜ਼ਾਰ ਲੈਟਰਾਂ ਜਿੱਦਾਂ ਸੰਜੀਵਨੀ ਹਸਪਤਾਲ ਨੇ ਲਗਾਈਆਂ, ਤੇ ਸੰਜੀਵਨੀ ਹਸਪਤਾਲ ਹੁਣ ਹੈਗਾ ਕਿ ਨਹੀਂ ਹੈਗਾ ਉਹ ਇਲਾਕੇ 'ਚ, ਕਿੱਦਾਂ ਵਾ ਕੀ ਆ।
ਓ
ਤੇ ਇੱਦਾਂ ਦੀ ਜਿਹੜੀ ਹੁਣ ਚੀਜ਼ ਸੀ, ਸਰਕਾਰੀ ਵਕੀਲ ਜਿੱਦਾਂ ਕਾਫੀ ਜਿਹੜੀ ਇਨਵੈਸਟੀਗੇਸ਼ਨ ਡੀਪ ਜਿਹੜੀ ਕਰ ਰਹੇ ਆ, ਤੇ ਬੇਸਿਕਲੀ ਉਹ ਦੇਖਣਾ ਚਾਹੁੰਦੇ ਆ ਕਿ ਕਿਹੜੇ ਫਰੀਵਲਸ ਆ, ਕਿਹੜੇ ਜੈਨੂਇਨ ਆ।
ਓਕੇ। ਅੱਛਾ, ਹੁਣ ਹੁਣ ਜਦੋਂ ਆਪਾਂ ਇਹ ਗੱਲਾਂ ਕਰ ਰਹੇ ਹਾਂ ਵੀ ਮਤਲਬ ਇੰਨੀ ਜ਼ਿਆਦਾ ਸਖਤੀ ਆ ਵੀ ਇਹ ਸਾਰਾ ਕੁਛ ਆ, ਜਿਹੜੇ ਕਲਾਇੰਟਸ ਆ ਜਾਂ ਜਿਨ੍ਹਾਂ ਦੇ ਕੇਸਿਸ ਆ, ਉਹਨਾਂ ਦਾ ਰਵੱਈਆ ਕੁਛ ਬਦਲਿਆ? ਉਹ ਸੀਰੀਅਸ ਹੋ ਰਹੇ ਆਪਣੇ ਕੇਸਾਂ ਪ੍ਰਤੀ ਜਾਂ ਨਹੀਂ?
ਦੇਖੋ ਜੀ, ਜਿਹੜੇ ਤਾਂ ਸਾਨੂੰ ਸੁਣਦੇ ਆ ਉਹ ਭਾਵੇਂ ਮੈਜੋਰਟੀ ਆਪਣੇ ਕਲਾਇੰਟ ਨਹੀਂ ਹੈਗੇ, ਉਹ ਬੰਦੇ ਸੀਰੀਅਸ ਹੀ ਆ, ਠੀਕ ਆ, ਆਪਣਾ ਟਾਈਮ ਕੱਢਦੇ ਆ, ਦੋ ਘੰਟੇ ਸੁਣਦੇ ਆ। ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਮੈਂ ਕਿਹਾ ਯਾਰ ਜਿਹੜੇ ਹੁਣ ਸੁਣਦੇ ਆ ਉਹਨਾਂ ਨੇ ਆਪਣਾ ਨੌਲੇਜ ਨੂਲੇਜ ਜਿੱਦਾਂ ਇਕੱਠੀ ਕਰਨੀ ਆ, ਉਹਨਾਂ ਦੇ ਹੋਰ ਵਕੀਲਾਂ ਦੇ ਕੋਲ ਕੇਸ ਲੱਗੇ ਆ, ਤੇ ਕਈ ਵਾਰੀ ਧੰਨਵਾਦ ਵੀ ਕਰ ਦਿੰਦੇ ਆ ਕਿ ਬੜਾ ਫਾਇਦਾ ਹੋਇਆ ਸ਼ੋਅ ਸ਼ੂ ਦਾ।
ਸਹੀ ਗੱਲ ਆ। ਹੂੰ।
ਆਪਣੇ ਕੋਲ ਕਈ ਵਾਰੀ ਆਉਂਦਾ, ਹੁਣ ਬੰਦੇ ਦੀ ਆਪਣੀ ਆਪਣੀ ਆ, ਕਿਸੇ ਨੂੰ ਫੋਰਸ ਤਾਂ ਨਹੀਂ ਬੰਦਾ ਕਰ ਸਕਦਾ ਕਿ ਤੁਸੀਂ ਸ਼ੋਅ ਸੁਣੋ ਸਾਡਾ ਕਿੱਦਾਂ ਵਾ।
ਹੂੰ।
ਹੁਣ ਬੰਦਾ ਆ ਕੇ ਕਈ ਕੰਮਾਂ ਕਾਰਾਂ 'ਚ ਵਿਅਸਤ ਆ ਜਾਂ ਕਿੱਦਾਂ ਵਾ, ਤੇ ਕੇਸ ਵੱਲ ਨਹੀਂ ਧਿਆਨ ਉਹਨਾਂ ਦਾ, ਜਾਂ ਪਤਾ ਨਹੀਂ ਅੰਡਰਸਟੈਂਡਿੰਗ ਨਹੀਂ ਹੋਣੀ ਲੀਗਲ ਪ੍ਰੋਸੈਸ ਦੀ, ਜਾਂ ਜੋ ਵੀ ਮਜਬੂਰੀਆਂ ਆਪਣੀਆਂ ਤੁਸੀਂ ਕਹਿ ਸਕਦੇ ਆ ਕਿ ਅੱਗੋਂ ਕਈ ਵਾਰੀ ਮਾਲਕ ਮੂਲਕ ਨਹੀਂ ਛੁੱਟੀ ਦਿੰਦੇ ਜਾਂ ਕੇਸ ਦੀ ਤਿਆਰੀ ਕਰ ਲੈ ਜਾਂ ਉਹ ਆ।
ਹੂੰ, ਹੂੰ, ਹੂੰ। ਹੂੰ।
ਤੇ ਕਈਆਂ ਦੇ ਇੱਦਾਂ ਵੀ ਹੈਗਾ ਵਿਚਾਰਿਆਂ ਨੇ ਉਹ ਕਿਹਾ, ਕਹਿੰਦਾ ਯਾਰ ਭਾਜੀ ਕੰਮ ਛੱਡ ਕੇ ਆਉਣਾ ਪਿਆ, ਮਾਲਕ ਕਹਿੰਦਾ ਯਾਰ ਔਖਾ ਹੋਣ ਲੱਗ ਪਿਆ, ਉਹ ਕਹਿੰਦਾ ਆਪਣੇ ਵਕੀਲ ਨੂੰ ਕਹਿ ਕੇ ਤਰੀਕ ਅੱਗੇ ਭਰਾ ਅੱਗੇ ਪਵਾ, ਤੇ ਉਹ ਮਾਲਕ ਵੀ ਕਈ ਵਾਰੀ ਜਿੱਦਾਂ ਆਪਣਾ ਹੀ ਦੇਖਦੇ ਆ, ਤੇ ਉਹ ਧੱਕੇ ਨਾਲ ਜਿੱਦਾਂ ਉਹਨਾਂ ਨੂੰ ਪ੍ਰੈਸ਼ਰ ਜਿਹਾ ਪਾਇਆ ਹੁੰਦਾ ਕਿ ਤੂੰ ਜਾਣਾ ਨਹੀਂ, ਬਣਾਉਣੇ ਨਹੀਂ, ਸਲਾਹ ਪੁੱਠੀ ਜਿੱਦਾਂ ਕਈ ਵਾਰੀ ਦੇ ਦਿੰਦੇ ਆ।
ਹੂੰ।
ਤੇ ਜਿਹੜਾ ਮਾਹੌਲ ਆ ਉਹੀ ਆ, ਦੇਖੋ ਡੈਡਲਾਈਨ ਜਿਹੜੀ ਹੈਗੀ ਮਾਸਟਰ ਹੀਅਰਿੰਗ, ਇੰਡੀਵਿਜੂਅਲ ਹੀਅਰਿੰਗ, ਅੱਜ ਕੱਲ੍ਹ ਜੱਜ ਜੁੱਜ ਘੱਟ ਜਿਹੜੇ ਮੂਵ ਕਰਦੇ ਆ, ਠੀਕ ਆ, ਜੇ ਕਰਦੇ ਵੀ ਆ ਕਈ ਵਾਰੀ ਲਾਸਟ ਮਿੰਟ ਕਰਦੇ ਆ, ਤੇ ਡੈਡਲਾਈਨ ਵਗੈਰਾ ਜਿਹੜੀ ਹੁੰਦੀ ਆ ਤੀਹ ਦਿਨ ਪਹਿਲਾਂ ਹੁੰਦੀ ਆ ਜ਼ਿਆਦਾਤਰ, ਤੇ ਕਈ ਵਾਰੀ ਉਹ ਤੋਂ ਵੀ ਪਹਿਲਾਂ ਜੱਜ ਨੇ ਜਿਹੜੇ ਡਾਕੂਮੈਂਟ ਮੰਗੇ ਹੁੰਦੇ ਆ।
ਹੂੰ, ਹੂੰ, ਹੂੰ।
ਤੇ ਜਿੱਦਾਂ ਹੁਣ ਇਹ ਚੀਜ਼ ਦੇ ਵਿੱਚ ਇੱਕ ਕੇਸ ਮੂਵ ਹੋਊਗਾ, ਨਹੀਂ ਹੋਊਗਾ, ਇਹਦੇ ਵਿੱਚ ਕਈ ਵਾਰੀ ਡੈਡਲਾਈਨ ਜਿਹੜੀ ਬੰਦੇ ਦੀ ਨਿਕਲ ਜਾਂਦੀ ਹੈ।
ਹੂੰ ਜੀ।